ਭਾਰਤ ਪਾਕਿਸਤਾਨ ਦੇ ਵਿਚਕਾਰ ਜਦੋਂ ਤਣਾਅ ਵੱਧਦਾ, ਆਪਸੇ ਦੋਨੇ ਦੇਸ਼ਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਹਾਲਾਂਕਿ ਵੱਡੇ ਪੱਧਰ ਤੇ ਪਾਕਿਸਤਾਨ ਦੁਆਰਾ ਭਾਰਤ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਸਾਰੀਆਂ ਕੋਸ਼ਿਸ਼ਾਂ ਨੂੰ ਭਾਰਤੀ ਜਿਹੜੀ ਆਰਮੀ ਆ ਉਸ ਦੁਆਰਾ ਨਾਕਾਮ ਕਰਕੇ ਰੱਖ ਦਿੱਤਾ ਜਾਂਦਾ, ਕਿਉਂਕਿ ਇਧਰਲੇ ਪਾਸਿਓਂ ਏਅਰ ਡਿਫੈਂਸ ਦੇ ਐਸ ਚਾਰ ਸੌ ਜਿਹੜਾ ਜੋ ਏਅਰ ਡਿਫੈਂਸ ਆ ਉਸ ਦੇ ਨਾਲ ਸਾਰੀਆਂ ਮਿਜ਼ਾਈਲਾਂ, ਉਹਨਾਂ ਦੀਆਂ ਡਰੋਨ ਸਾਰੇ ਨੂੰ ਜਿਹੜਾ ਹਵਾ ਦੇ ਵਿੱਚ ਡਿਸਟਰੋਏ ਕਰਕੇ ਰੱਖ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਫਿਰ ਅਮਰੀਕਾ ਦੀ ਜਿਹੜੀ ਗੱਲਬਾਤ ਦੇ ਨਾਲ ਸਾਰਾ ਸਮਝੌਤਾ ਕਰਵਾ ਦਿੱਤਾ ਜਾਂਦਾ, ਅਮਰੀਕਾ ਦੀ ਵਿਚੋਲਗੀ ਦੇ ਨਾਲ ਸਮਝੌਤਾ ਹੋ ਜਾਂਦਾ। ਤੇ ਉਸ ਤੋਂ ਬਾਅਦ ਅੱਜ ਭਾਰਤੀ ਆਰਮੀ ਦੇ ਜਿਹੜੇ ਭਾਰਤੀ ਫੌਜ ਦੇ ਤਿੰਨੋਂ ਜਿਹੜੇ ਡੀਜੀਐਮਓ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਬਾਰਡਰਾਂ ਦੇ ਉੱਪਰ ਸਾਡੀ ਸਿਕਿਉਰਿਟੀ ਹਰ ਵਕਤ ਤਿਆਰ ਬਰ ਤਿਆਰ ਆ, ਕਿਸੇ ਵੀ ਮਿਸ਼ਨ ਨੂੰ ਲੈ ਕੇ ਭਾਰਤੀ ਆਰਮੀ ਪਿੱਛੇ ਨਹੀਂ ਹਟ ਰਹੀ। ਤੇ ਇੱਥੋਂ ਤੱਕ ਇਹ ਵੀ ਕਿਹਾ ਕਿ ਨਵੇਂ ਮਿਸ਼ਨ ਦੇ ਲਈ ਵੀ ਭਾਰਤੀ ਆਰਮੀ ਤਿਆਰ ਹੈ ਤੇ ਇੱਥੋਂ ਇਹ ਵੀ ਗੱਲ ਕਹੀ ਗਈ ਕਿ ਨਵੀਂ ਹੁਣ ਨਵੇਂ ਕਿਸਮ ਦੀ ਲੜਾਈ ਹੋਵੇਗੀ। ਜਾਣੀ ਕਿ ਇੱਕ ਪਾਸੇ ਭਾਰਤੀ ਫੌਜ ਦੇ ਜਿਹੜੇ ਡੀਜੀਐਮਓ ਨੇ ਉਹਨਾਂ ਦੀ ਜਿਹੜੀ ਪਾਕਿਸਤਾਨ ਦੇ ਡੀਜੀਐਮਓ ਦੇ ਨਾਲ ਜਿਹੜੀ ਅਹਿਮ ਬੈਠਕ ਹੋਣੀ ਆ, ਪਰ ਉਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਕਿ ਬਹੁਤ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ। ਹਾਲਾਂਕਿ ਭਾਰਤੀ ਫੌਜ ਦਾ ਇਹ ਕਹਿਣਾ ਕਿ ਭਾਰਤ ਦੇਸ਼ ਦਾ, ਭਾਰਤੀ ਫੌਜ ਦਾ ਜੇਕਰ ਸਿੱਧਾ ਤਰੀਕੇ ਨਾਲ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਆ ਤਾਂ ਉਹ ਅੱਤਵਾਦ ਦੇ ਨਾਲ ਆ, ਅੱਤਵਾਦ ਦੇ ਨਾਲ ਕਿਸੇ ਵੀ ਤਰੀਕੇ ਦਾ ਸਮਝੌਤਾ ਨਹੀਂ ਕੀਤਾ ਜਾ ਸਕਦਾ। ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੀ ਆਰਮੀ ਨੇ ਜਿਹੜਾ ਜੋ ਅੱਤਵਾਦ ਦਾ ਸਾਥ ਦਿੱਤਾ, ਇਸ ਕਰਕੇ ਉਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਈ। ਅਜਿਹੀਆਂ ਗੱਲਾਂ ਜਿਹੜੀ ਭਾਰਤੀ ਫੌਜ ਦੇ ਮੁਖੀਆਂ ਦੁਆਰਾ ਕਹੀਆਂ ਗਈਆਂ ਨੇ। ਤਾਂ ਹੁਣ ਭਾਰਤੀ ਫੌਜ ਦੇ ਜਿਹੜੇ ਮੁਖੀ ਨੇ, ਤਿੰਨੋਂ ਫੌਜਾਂ ਜਿਹੜੀਆਂ ਦਲ, ਜਲ, ਥਲ ਅਤੇ ਵਾਯੂ ਸੈਨਾ ਹੈ, ਉਹਨਾਂ ਦੇ ਮੁਖੀਆਂ ਦੁਆਰਾ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਬਹੁਤ ਵੱਡੀਆਂ ਗੱਲਾਂ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੀ ਇਹ ਵੀ ਗੱਲ ਆਖੀ ਗਿਆ ਕਿ ਆਪਰੇਸ਼ਨ ਸਿੰਦੂਰ ਹਲੇ ਖਤਮ ਨਹੀਂ ਹੋਇਆ ਗਿਆ। ਹਾਲਾਂਕਿ ਇੱਥੋਂ ਤੱਕ ਇਹ ਕਿਹਾ ਗਿਆ ਕਿ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਹੜਾ ਮੂੰਹ ਤੋੜ ਜਵਾਬ ਆ ਉਹ ਪਾਕਿਸਤਾਨ ਨੂੰ ਦਿੱਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਦੁਆਰਾ ਕਿਸ ਤਰੀਕੇ ਦਾ ਰਵੱਈਆ ਰੱਖਿਆ ਜਾਂਦਾ, ਕੀ ਅੱਤਵਾਦ ਨੂੰ ਕੋਈ ਠੱਲ ਪਾਈ ਜਾਂਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਭਾਰਤੀ ਫੌਜ ਦੁਆਰਾ ਮੁੜ ਤੋਂ ਮੂੰਹ ਤੋੜ ਜਵਾਬ ਦਿੱਤਾ ਜਾਂਦਾ। ਪਰ ਇਹਨਾਂ ਗੱਲਾਂ ਦੇ ਵਿੱਚ ਭਾਰਤੀ ਆਰਮੀ ਦੁਆਰਾ ਇਹ ਕੁਝ ਸਪਸ਼ਟ ਕਰ ਦਿੱਤਾ ਗਿਆ ਕਿ ਨਵੇਂ ਮਿਸ਼ਨ ਦੇ ਲਈ ਭਾਰਤੀ ਆਰਮੀ ਤਿਆਰ ਆ ਤੇ ਇਹ ਵੀ ਗੱਲ ਆਖੀ ਗਈ ਆ ਕਿ ਹੁਣ ਲੜਾਈ ਨਵੇਂ ਤਰੀਕੇ ਦੇ ਨਾਲ ਹੋਵੇਗੀ। ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ, ਬਹੁਤ ਵੱਡੇ ਖੁਲਾਸੇ ਨੇ ਭਾਰਤੀ ਆਰਮੀ ਦੁਆਰਾ ਇੱਕ ਪ੍ਰੈਸ ਕਾਨਫਰੰਸ ਕਰਕੇ ਕਰ ਦਿੱਤੇ ਗਏ ਨੇ।